ਸਵਾਗਤ ਸਾਰਿਆਂ ਦਾ। ਅੱਜ ਆਪਾਂ ਗੱਲ ਕਰਨੀ ਹੈ ਅੱਠਵੀਂ ਜਮਾਤ ਦੇ ਵਿਗਿਆਨ ਦੇ ਬਹੁਤ ਅ, ਜ਼ਰੂਰੀ ਤੇ ਦਿਲਚਸਪ ਪਾਠ ਦੀ, ਬਲ ਅਤੇ ਦਬਾਅ, ForceAndPressure.
ਹਾਂਜੀ।
ਸਾਡੇ ਕੋਲ ਨਾ ਇਸ ਪਾਠ ਦੀ ਪੀਡੀਐਫ ਹੈਗੀ ਹੈ ਤੇ ਕੋਸ਼ਿਸ਼ ਇਹ ਕਰਨੀ ਹੈ ਬਈ ਇਹਦੇ ਜਿਹੜੇ ਮੁੱਖ-ਮੁੱਖ ਪੁਆਇੰਟ ਨੇ, ਉਹਨਾਂ ਨੂੰ ਬੜੇ ਸੌਖੇ ਤਰੀਕੇ ਨਾਲ ਸਮਝੀਏ।
ਬਿਲਕੁਲ, ਜਿਵੇਂ ਕੋਈ ਟੀਚਰ ਕਲਾਸ 'ਚ ਸਮਝਾਉਂਦਾ, ਐਂ ਕਹਿ ਲਓ। ਕੋਸ਼ਿਸ਼ ਕਰਾਂਗੇ ਜੀ ਹਰ ਚੀਜ਼ ਨੂੰ ਨਾ ਰੋਜ਼ ਦੀ ਜ਼ਿੰਦਗੀ ਦੀਆਂ ਉਦਾਹਰਨਾਂ ਨਾਲ ਜੋੜੀਏ।
ਹਾਂ, ਤਾਂ ਕਿ ਸਾਰਿਆਂ ਨੂੰ, ਖਾਸ ਕਰਕੇ ਸਟੂਡੈਂਟਸ ਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ।
ਹਾਂਜੀ, ਯਾਦ ਵੀ ਰਹਿ ਜਾਵੇ। ਚਲੋ ਫਿਰ ਸ਼ੁਰੂ ਕਰੀਏ।
ਚਲੋ, ਤਾਂ ਅ, ਸਭ ਤੋਂ ਪਹਿਲਾਂ ਇਹ ਬਲ ਹੈ ਕੀ, ਮਤਲਬ ਫੋਰਸ। ਪਾਠ ਕਹਿੰਦਾ ਬਈ ਇਹ ਇੱਕ ਧੱਕਾ ਜਾਂ ਖਿੱਚ ਹੈ।
ਹਾਂਜੀ, ਬਿਲਕੁਲ ਸਹੀ। ਸਭ ਤੋਂ ਸੌਖਾ ਤਰੀਕਾ ਇਹੀ ਹੈ ਸਮਝਣ ਦਾ। ਜਾਂ ਤਾਂ ਤੁਸੀਂ ਕਿਸੇ ਚੀਜ਼ ਨੂੰ ਧੱਕਾ ਮਾਰ ਰਹੇ ਹੋ, ਜਿਵੇਂ ਅ, ਦਰਵਾਜ਼ਾ ਬੰਦ ਕਰਨਾ।
ਜਾਂ ਫਿਰ ਖਿੱਚ ਰਹੇ ਹੋ, ਜਿਵੇਂ ਦਰਵਾਜ਼ਾ ਖੋਲ੍ਹਣਾ, ਹਨਾ?
ਹਾਂ, ਜਾਂ ਖੂਹ ਚੋਂ ਬਾਲਟੀ ਖਿੱਚਣੀ। ਤੇ ਇਹ ਧੱਕਾ ਜਾਂ ਖਿੱਚ ਅ, ਕਈ ਕੰਮ ਕਰ ਸਕਦਾ। ਜਿਵੇਂ ਕੋਈ ਚੀਜ਼ ਰੁਕੀ ਹੋਈ ਹੈ, ਉਹਨੂੰ ਤੋਰ ਸਕਦਾ ਹੈ।
ਜਿਵੇਂ ਫੁੱਟਬਾਲ ਨੂੰ ਕਿੱਕ ਮਾਰਨੀ।
ਬਿਲਕੁਲ।
ਜਾਂ ਕੋਈ ਚੀਜ਼ ਚੱਲ ਰਹੀ ਹੈ, ਉਹਨੂੰ ਰੋਕ ਸਕਦਾ ਹੈ, ਜਿਵੇਂ ਸਾਈਕਲ ਦੀ ਬ੍ਰੇਕ।
ਹਾਂ ਹਾਂ।
ਤੇ ਜਾਂ ਫਿਰ ਚਲਦੀ ਚੀਜ਼ ਦੀ ਦਿਸ਼ਾ, ਮਤਲਬ ਡਾਇਰੈਕਸ਼ਨ ਬਦਲ ਸਕਦਾ ਹੈ, ਜਿਵੇਂ ਬੈਡਮਿੰਟਨ 'ਚ ਸ਼ਟਲ ਨੂੰ ਮਾਰਨਾ।
ਅੱਛਾ, ਮਤਲਬ ਆਪਣੇ ਆਲੇ ਦੁਆਲੇ ਹਰ ਕੰਮ 'ਚ ਹੀ ਬਲ ਲੱਗ ਰਿਹਾ ਫਿਰ ਤਾਂ।
ਹਾਂਜੀ, ਕਿਤੇ ਨਾ ਕਿਤੇ।
ਠੀਕ ਹੈ। ਹੁਣ ਪਾਠ 'ਚ ਨਾ ਇਹਨਾਂ ਬਲਾਂ ਦੀਆਂ ਦੋ ਕਿਸਮਾਂ ਦੱਸੀਆਂ ਨੇ, ਸੰਪਰਕ ਬਲ ਤੇ ਗੈਰ ਸੰਪਰਕ ਬਲ, ਕੰਟੈਕਟ ਤੇ ਨਾਨ ਕੰਟੈਕਟ ਫੋਰਸ।
ਹਾਂ।
ਪਹਿਲਾਂ ਸੰਪਰਕ ਬਲ ਦੀ ਗੱਲ ਕਰੀਏ। ਨਾਮ ਤੋਂ ਤਾਂ ਐਂ ਲੱਗਦਾ ਜਿਵੇਂ ਚੀਜ਼ਾਂ ਦਾ ਆਪਸ 'ਚ ਟੱਚ ਹੋਣਾ, ਮਤਲਬ ਛੂਣਾ ਜ਼ਰੂਰੀ ਹੈ।
ਹਾਂਜੀ, ਬਿਲਕੁਲ ਇਹੀ ਗੱਲ ਹੈ। ਸੰਪਰਕ ਬਲ ਉਦੋਂ ਹੀ ਕੰਮ ਕਰਦੇ ਨੇ ਜਦੋਂ ਦੋ ਚੀਜ਼ਾਂ ਇੱਕ ਦੂਜੇ ਨੂੰ ਸਿੱਧਾ ਛੂ ਰਹੀਆਂ ਹੋਣ, ਮਤਲਬ ਫਿਜ਼ੀਕਲ ਕੰਟੈਕਟ ਹੋਵੇ।
ਅੱਛਾ, ਤੇ ਇਹਦੀਆਂ ਉਦਾਹਰਣਾਂ ਕੀ ਨੇ ਪਾਠ 'ਚ?
ਦੇਖੋ, ਪਾਠ 'ਚ ਦੋ ਮੁੱਖ ਦੱਸੀਆਂ ਨੇ। ਇੱਕ ਤਾਂ ਹੈਗਾ ਪੇਸ਼ੀ ਬਲ, ਮਸਕੂਲਰ ਫੋਰਸ।
ਮਤਲਬ ਜਿਹੜਾ ਆਪਣੇ ਮਸਲਸ, ਆਪਣੀਆਂ ਮਾਸਪੇਸ਼ੀਆਂ ਲਾਉਂਦੀਆਂ ਨੇ।
ਹਾਂਜੀ, ਆਪਣੇ ਜਾਂ ਜਾਨਵਰਾਂ ਦੇ, ਜਿਵੇਂ ਸਕੂਲ ਬੈਗ ਚੁੱਕਣਾ, ਸਾਈਕਲ ਚਲਾਉਣਾ, ਹਨਾ, ਕੋਈ ਭਾਰ ਚੁੱਕਣਾ, ਇਹ ਸਾਰਾ ਪੇਸ਼ੀ ਬਲ ਹੈ।
ਠੀਕ ਹੈ, ਤੇ ਦੂਜਾ? ਵਿਰੋਧ ਕਰਦਾ ਹੈ।
ਅੱਛਾ, ਵਿਰੋਧ ਕਰਦਾ ਹੈ, ਮਤਲਬ ਸਪੀਡ ਘਟਾਉਂਦਾ ਹੈ।
ਹਾਂ, ਜਾਂ ਰੋਕਦਾ ਹੈ। ਜਦੋਂ ਕੋਈ ਚੀਜ਼ ਕਿਸੇ ਦੂਜੀ ਸਤ੍ਹਾ ਤੇ, ਮਤਲਬ ਸਰਫੇਸ ਤੇ ਚੱਲਦੀ ਹੈ, ਤਾਂ ਉਹਨਾਂ 'ਚ ਇਹ ਰਗੜ ਪੈਦਾ ਹੁੰਦੀ ਹੈ।
ਜਿਵੇਂ ਆਪਾਂ ਗੇਂਦ ਰੋੜ ਦਈਏ ਫਰਸ਼ ਤੇ, ਉਹ ਆਪੇ ਰੁਕ ਜਾਂਦੀ ਹੈ ਥੋੜੀ ਦੇਰ ਬਾਅਦ।
ਬਿਲਕੁਲ, ਉਹ ਰਗੜ ਕਰਕੇ ਹੀ ਰੁਕਦੀ ਹੈ। ਇੱਥੋਂ ਤੱਕ ਕਿ ਆਪਾਂ ਤੁਰ ਵੀ ਰਗੜ ਕਰਕੇ ਹੀ ਸਕਦੇ ਹਾਂ।
ਅੱਛਾ, ਇਹ ਤਾਂ ਹੈਰਾਨੀ ਵਾਲੀ ਗੱਲ ਹੈ। ਖੈਰ, ਤਾਂ ਫਿਰ ਗੈਰ ਸੰਪਰਕ ਬਲ ਕਿਵੇਂ ਵੱਖਰੇ ਹੋਏ, ਜਿਹੜੇ ਛੁੰਦੇ ਨਹੀਂ?
ਹਾਂ, ਗੈਰ ਸੰਪਰਕ ਬਲ, ਉਹਨਾਂ ਨੂੰ ਕੰਮ ਕਰਨ ਲਈ ਨਾ ਚੀਜ਼ਾਂ ਦਾ ਆਪਸ ਛੂਣਾ ਜ਼ਰੂਰੀ ਨਹੀਂ। ਇਹ ਦੂਰੋਂ ਹੀ ਅਸਰ ਪਾ ਦਿੰਦੇ ਨੇ।
ਹੈਂ, ਦੂਰੋਂ ਹੀ?
ਇਹ ਤਾਂ ਜਿਵੇਂ ਕੋਈ ਜਾਦੂ ਹੋ ਗਿਆ।
ਹਾਂ, ਥੋੜਾ ਜਿਹਾ ਲੱਗ ਸਕਦਾ ਸ਼ੁਰੂ 'ਚ।
ਤੇ ਇਹਦੀਆਂ ਕੀ ਉਦਾਹਰਣਾਂ ਨੇ ਪਾਠ 'ਚ?
ਪਾਠ 'ਚ ਤਿੰਨ ਮੁੱਖ ਦੱਸੇ ਨੇ। ਪਹਿਲਾ ਹੈਗਾ ਚੁੰਬਕੀ ਬਲ, ਮੈਗਨੈਟਿਕ ਫੋਰਸ।
ਹਾਂ, ਚੁੰਬਕ ਨਾਲ ਤਾਂ ਸਾਰੇ ਖੇਡੇ ਹੁੰਦੇ ਆ। ਉਹ ਲੋਹੇ ਦੀਆਂ ਮੇਖਾਂ ਨੂੰ ਖਿੱਚ ਲੈਂਦਾ ਦੂਰੋਂ ਹੀ।
ਹਾਂ। ਹਾਂਜੀ, ਜਾਂ ਫਿਰ ਜੇ ਦੋ ਚੁੰਬਕਾਂ ਦੇ ਇੱਕੋ ਜਿਹੇ ਸਿਰੇ, ਜਿਵੇਂ ਨਾਰਥ ਨਾਰਥ, ਨੇੜੇ ਲਿਆਈਏ ਤਾਂ ਇੱਕ ਦੂਜੇ ਨੂੰ ਪਰਾਂ ਧੱਕਦੇ ਨੇ।
ਠੀਕ। ਦੂਜਾ?
ਦੂਜਾ ਸ਼ਾਇਦ ਸਭ ਤੋਂ ਮਸ਼ਹੂਰ ਗੁਰੂਤਾਕਰਸ਼ਣ ਬਲ, ਗ੍ਰੈਵਿਟੇਸ਼ਨਲ ਫੋਰਸ, ਧਰਤੀ ਦਾ ਖਿੱਚ ਬਲ।
ਹਾਂ, ਜਿਸ ਕਰਕੇ ਸੇਬ ਥੱਲੇ ਡਿੱਗਦਾ ਜਾਂ ਆਪਾਂ ਕੋਈ ਚੀਜ਼ ਉੱਪਰ ਸੁੱਟੀਏ ਤਾਂ ਵਾਪਸ ਆ ਜਾਂਦੀ।
ਬਿਲਕੁਲ, ਇਹ ਹਮੇਸ਼ਾ ਖਿੱਚਣ ਵਾਲਾ ਬਲ ਹੁੰਦਾ ਹੈ।
ਤੇ ਤੀਜਾ ਕਿਹੜਾ ਸੀ?
ਤੀਜਾ ਹੈਗਾ ਸਥਿਰ ਬਿਜਲਈ ਬਲ, ਇਲੈਕਟ੍ਰੋਸਟੈਟਿਕ ਫੋਰਸ। ਪਾਠ 'ਚ ਉਦਾਹਰਣ ਹੈ ਨਾ, ਜਦੋਂ ਆਪਾਂ ਕੰਘੀ ਜਾਂ ਸਕੇਲ ਨੂੰ ਸੁੱਕੇ ਵਾਲਾਂ 'ਚ ਰਗੜਦੇ ਹਾਂ।
ਹਾਂ ਹਾਂ, ਤੇ ਫਿਰ ਉਹ ਕਾਗਜ਼ ਦੇ ਨਿੱਕੇ ਨਿੱਕੇ ਟੁਕੜਿਆਂ ਨੂੰ ਚੁੱਕ ਲੈਂਦਾ।
ਐਨ ਉਹੀ। ਇੱਥੇ ਕੰਘੀ ਤੇ ਕਾਗਜ਼ ਟੱਚ ਨਹੀਂ ਹੋ ਰਹੇ, ਪਰ ਫਿਰ ਵੀ ਖਿੱਚ ਪੈਦਾ ਹੋ ਰਹੀ ਹੈ।
ਅੱਛਾ, ਪਰ ਇਹ ਕੰਘੀ ਨੂੰ ਵਾਲਾਂ 'ਚ ਰਗੜਨ ਨਾਲ ਹੁੰਦਾ ਕੀ ਹੈ? ਮਤਲਬ ਉਹ ਚਾਰਜ ਕਿਵੇਂ ਹੋ ਜਾਂਦੀ ਹੈ?
ਬਹੁਤ ਵਧੀਆ ਸਵਾਲ ਪੁੱਛਿਆ। ਹੁੰਦਾ ਕੀ ਹੈ, ਜਦੋਂ ਆਪਾਂ ਕੁਝ ਖਾਸ ਚੀਜ਼ਾਂ, ਜਿਵੇਂ ਪਲਾਸਟਿਕ ਦੀ ਕੰਘੀ ਤੇ ਵਾਲ ਨੂੰ ਰਗੜਦੇ ਹਾਂ, ਤਾਂ ਇੱਕ ਚੀਜ਼ ਤੋਂ ਨਾ ਬਹੁਤ ਛੋਟੇ-ਛੋਟੇ ਕਣ, ਜਿਨ੍ਹਾਂ ਨੂੰ ਇਲੈਕਟ੍ਰੋਨ ਕਹਿੰਦੇ ਆ, ਉਹ ਦੂਜੀ ਤੇ ਚਲੇ ਜਾਂਦੇ ਆ।
ਅੱਛਾ।
ਇਸ ਨਾਲ ਇੱਕ ਚੀਜ਼ ਤੇ ਥੋੜਾ ਜਿਹਾ ਪਲੱਸ ਚਾਰਜ ਆ ਜਾਂਦਾ ਹੈ ਤੇ ਦੂਜੀ ਤੇ ਥੋੜਾ ਮਾਈਨਸ।
ਹੂੰ
ਇਸ ਨੂੰ ਕਹਿੰਦੇ ਆ ਚੀਜ਼ ਦਾ ਚਾਰਜਿਤ ਹੋ ਜਾਣਾ।
ਹੂੰ
ਤੇ ਫਿਰ ਇਹ ਚਾਰਜ ਵਾਲੀ ਕੰਘੀ ਬਿਨਾਂ ਚਾਰਜ ਵਾਲੇ ਕਾਗਜ਼ ਨੂੰ ਖਿੱਚ ਲੈਂਦੀ ਹੈ। ਇਹੀ ਹੈ ਸਥਿਰ ਬਿਜਲੀ ਬਲ।
ਸਮਝ ਗਿਆ। ਤਾਂ ਮੋਟੀ ਜਿਹੀ ਗੱਲ ਇਹ ਹੋਈ ਬਈ ਸੰਪਰਕ ਬਲ 'ਚ ਛੂਣਾ ਜ਼ਰੂਰੀ ਹੈ ਤੇ ਗੈਰ ਸੰਪਰਕ 'ਚ ਨਹੀਂ।
ਹਾਂਜੀ, ਮੁੱਖ ਫਰਕ ਬਸ ਇਹੀ ਹੈ।
ਠੀਕ ਹੈ। ਅੱਛਾ, ਗੁਰੂਤਵਾਕਰਸ਼ਣ ਬਲ ਬਾਰੇ ਤੁਸੀਂ ਕਿਹਾ ਸੀ, ਉਹਦੇ ਬਾਰੇ ਪਾਠ ਕਹਿੰਦਾ ਬਈ ਇਹ ਵਿਸ਼ਵ ਵਿਆਪੀ ਹੈ, ਯੂਨੀਵਰਸਲ। ਇਹਦਾ ਕੀ ਮਤਲਬ ਹੋਇਆ?
ਵਿਸ਼ਵ ਵਿਆਪੀ ਮਤਲਬ ਇਹ ਸਿਰਫ ਧਰਤੀ ਤੇ ਹੀ ਨਹੀਂ, ਸਾਰੇ ਬ੍ਰਹਿਮੰਡ 'ਚ ਹਰ ਥਾਂ ਤੇ ਹੈ। ਹਰ ਉਹ ਚੀਜ਼ ਜਿਸ ਦਾ ਪੁੰਜ ਹੈ, ਮਤਲਬ ਮਾਸ ਹੈ, ਚਾਹੇ ਨਿੱਕਾ ਜਿਹਾ ਪੱਥਰ ਹੋਵੇ, ਧਰਤੀ, ਚੰਨ, ਸੂਰਜ, ਕੋਈ ਤਾਰਾ, ਉਹ ਹਰ ਦੂਜੀ ਮਾਸ ਵਾਲੀ ਚੀਜ਼ ਨੂੰ ਆਪਣੇ ਵੱਲ ਖਿੱਚਦੀ ਹੈ।
ਹਾਂਜੀ।
ਇਹੀ ਗੁਰੂਤਵਾਕਰਸ਼ਣ ਹੈ ਜਿਹੜਾ ਗ੍ਰਹਿਆਂ ਨੂੰ ਸੂਰਜ ਦੁਆਲੇ ਘੁਮਾਉਂਦਾ ਤੇ ਸਾਨੂੰ ਧਰਤੀ ਨਾਲ ਬੰਨ੍ਹ ਕੇ ਰੱਖਦਾ ਹੈ।
ਵਾਹ, ਮਤਲਬ ਹਰ ਚੀਜ਼ ਹਰ ਦੂਜੀ ਚੀਜ਼ ਨੂੰ ਖਿੱਚ ਰਹੀ ਹੈ।
ਹਾਂਜੀ, ਭਾਵੇਂ ਉਹ ਖਿੱਚ ਬਹੁਤ ਘੱਟ ਹੋਵੇ ਜੇ ਚੀਜ਼ਾਂ ਛੋਟੀਆਂ ਹੋਣ।
ਤੇ ਰਗੜ ਬਲ, ਜਿਹੜਾ ਗਤੀ ਦਾ ਵਿਰੋਧ ਕਰਦਾ ਹੈ, ਇਹ ਹਮੇਸ਼ਾ ਮਾੜਾ ਹੀ ਹੁੰਦਾ ਜਾਂ ਕਦੇ ਫਾਇਦਾ ਵੀ ਕਰਦਾ ਹੈ?
ਦੇਖੋ, ਰਗੜ ਦੇ ਨੁਕਸਾਨ ਵੀ ਨੇ ਤੇ ਫਾਇਦੇ ਵੀ। ਨੁਕਸਾਨ ਇਹ ਕਿ ਮਸ਼ੀਨਾਂ ਦੇ ਪੁਰਜ਼ੇ ਖਸ ਜਾਂਦੇ ਆ, ਸਾਨੂੰ ਜ਼ੋਰ ਵੱਧ ਲਾਉਣਾ ਪੈਂਦਾ।
ਹਾਂ, ਜਿਵੇਂ ਸਾਈਕਲ ਚਲਾਉਂਦੇ ਹੋਏ।
ਪਰ ਫਾਇਦੇ ਵੀ ਬਹੁਤ ਨੇ। ਜੇ ਰਗੜ ਨਾ ਹੋਵੇ ਤਾਂ ਆਪਾਂ ਤੁਰ ਨਹੀਂ ਸਕਦੇ, ਸੋਚੋ।
ਹੈਂ, ਤੁਰ ਵੀ ਨਹੀਂ ਸਕਦੇ?
ਨਹੀਂ, ਪੈਰ ਤਿਲਕਦੇ ਰਹਿਣਗੇ, ਨਾ ਆਪਾਂ ਲਿਖ ਸਕਦੇ ਹਾਂ, ਨਾ ਗੱਡੀਆਂ 'ਚ ਬ੍ਰੇਕ ਲੱਗਣਗੇ, ਨਾ ਕਿੱਲ ਠੋਕੀ ਜਾਊਗੀ।
ਓਹੋ, ਇਹ ਤਾਂ ਸੋਚਿਆ ਹੀ ਨਹੀਂ ਸੀ। ਮਤਲਬ ਰਗੜ ਬਹੁਤ ਜ਼ਰੂਰੀ ਵੀ ਹੈ।
ਬਿਲਕੁਲ, ਤੇ ਇਹ ਹਮੇਸ਼ਾ ਗਤੀ ਦੀ ਉਲਟੀ ਦਿਸ਼ਾ 'ਚ ਲੱਗਦੀ ਹੈ।
ਠੀਕ ਹੈ। ਇੱਕ ਹੋਰ ਗੱਲ, ਕੀ ਬਲ ਸਿਰਫ ਸਪੀਡ ਹੀ ਬਦਲ ਸਕਦਾ ਹੈ, ਘੱਟ ਵੱਧ ਕਰ ਸਕਦਾ ਹੈ, ਜਾਂ ਦਿਸ਼ਾ ਵੀ ਬਦਲ ਸਕਦਾ ਹੈ?
ਨਹੀਂ ਨਹੀਂ, ਦਿਸ਼ਾ ਵੀ ਬਦਲ ਸਕਦਾ ਹੈ। ਪਾਠ 'ਚ ਸਾਫ਼ ਲਿਖਿਆ ਹੈ, ਜਿਵੇਂ ਕ੍ਰਿਕਟ 'ਚ ਬੋਲਰ ਬਾਲ ਸੁੱਟਦਾ ਹੈ ਤੇ ਬੈਟਸਮੈਨ ਬੱਲੇ ਨਾਲ ਉਹਦੀ ਡਾਇਰੈਕਸ਼ਨ ਬਦਲ ਦਿੰਦਾ ਹੈ।
ਹਾਂ, ਸਹੀ ਗੱਲ ਹੈ।
ਜਾਂ ਸਾਈਕਲ ਦਾ ਹੈਂਡਲ ਘੁਮਾਉਣਾ।
ਬਿਲਕੁਲ, ਆਪਾਂ ਪੇਸ਼ੀ ਬਲ ਲਾ ਕੇ ਦਿਸ਼ਾ ਬਦਲ ਰਹੇ ਹੁੰਦੇ ਹਾਂ।
ਠੀਕ ਹੈ ਜੀ, ਬਲ ਬਾਰੇ ਤਾਂ ਕਾਫੀ ਕੁਝ ਕਲੀਅਰ ਹੋ ਗਿਆ ਹੈ। ਹੁਣ ਦੂਸਰੇ ਹਿੱਸੇ ਤੇ ਆਈਏ, ਦਬਾਅ, ਪ੍ਰੈਸ਼ਰ। ਇਹ ਬਲ ਤੋਂ ਕਿਵੇਂ ਵੱਖਰਾ?
ਦੇਖੋ, ਇਹ ਜੁੜੇ ਹੋਏ ਤਾਂ ਨੇ, ਪਰ ਇੱਕੋ ਚੀਜ਼ ਨਹੀਂ। ਦਬਾਅ ਇਹ ਦੱਸਦਾ ਹੈ ਕਿ ਜਿਹੜਾ ਬਲ ਲੱਗ ਰਿਹਾ ਹੈ, ਉਹ ਕਿੰਨੀ ਕੁ ਥਾਂ ਤੇ, ਮਤਲਬ ਕਿੰਨੇ ਏਰੀਏ ਤੇ ਲੱਗ ਰਿਹਾ ਹੈ।
ਅੱਛਾ।
ਪਾਠ 'ਚ ਪਰਿਭਾਸ਼ਾ ਹੈ, ਕਿਸੇ ਸਤ੍ਹਾ ਦੇ ਅ, ਪ੍ਰਤੀ ਇਕਾਈ ਖੇਤਰਫਲ ਤੇ, ਯਾਨੀ ਪਰ ਯੂਨਿਟ ਏਰੀਆ ਤੇ ਜਿਹੜਾ ਸਿੱਧਾ ਬਲ ਲੱਗਦਾ ਹੈ, ਉਹਨੂੰ ਦਬਾਅ ਕਹਿੰਦੇ ਹੈ।
ਹੂੰ
ਇਹਦਾ ਫਾਰਮੂਲਾ ਵੀ ਹੈ, ਦਬਾਅ ਬਰਾਬਰ ਹੈ ਬਲ ਬਟਾ ਖੇਤਰਫਲ।
ਦਬਾਅ ਇਜ਼ ਬਲ ਖੇਤਰਫਲ। ਅੱਛਾ, ਤਾਂ ਫਿਰ ਜੇ ਖੇਤਰਫਲ ਮਤਲਬ ਏਰੀਆ ਘੱਟ ਹੋਗਾ ਤਾਂ ਦਬਾਅ ਵਧੂਗਾ, ਜੇ ਬਲ ਉਹੀ ਰਹੇ।
ਜੀ ਸ਼ਾਬਾਸ਼, ਬਿਲਕੁਲ ਇਹੀ ਪੁਆਇੰਟ ਹੈ। ਤੇ ਇਸੇ ਕਰਕੇ ਕਈ ਚੀਜ਼ਾਂ ਖਾਸ ਤਰੀਕੇ ਨਾਲ ਬਣਾਈਆਂ ਜਾਂਦੀਆਂ।
ਹਾਂ
ਦੇਖੋ ਪਾਠ ਦੀਆਂ ਉਦਾਹਰਨਾਂ।
ਹਾਂਜੀ।
ਤਿੱਖੀ ਛੁਰੀ ਨਾਲ ਸਬਜ਼ੀ ਸੌਖੀ ਕਿਉਂ ਕੱਟੀ ਜਾਂਦੀ ਹੈ?
ਕਿਉਂਕਿ ਉਹ ਤਿੱਖੀ ਹੁੰਦੀ ਹੈ।
ਹਾਂ, ਮਤਲਬ ਉਹਦੀ ਧਾਰ ਬਹੁਤ ਪਤਲੀ ਹੁੰਦੀ, ਏਰੀਆ ਬਹੁਤ ਘੱਟ।
ਹਾਂਜੀ।
ਜਦੋਂ ਆਪਾਂ ਜ਼ੋਰ ਲਾਉਂਦੇ ਆ, ਉਹ ਸਾਰਾ ਜ਼ੋਰ ਥੋੜੀ ਜਿਹੀ ਥਾਂ ਤੇ ਲੱਗ ਕੇ ਬਹੁਤ ਜ਼ਿਆਦਾ ਦਬਾਅ ਬਣਾ ਦਿੰਦਾ ਹੈ।
ਤੇ ਸਬਜ਼ੀ ਕੱਟੀ ਜਾਂਦੀ ਹੈ।
ਹਾਂ, ਸਮਝ ਗਿਆ। ਇਸੇ ਤਰ੍ਹਾਂ ਕਿੱਲ ਦਾ ਸਿਰਾ ਤਿੱਖਾ ਹੁੰਦਾ ਹੈ ਤਾਂ ਕਿ ਘੱਟ ਏਰੀਏ ਤੇ ਜ਼ਿਆਦਾ ਦਬਾਅ ਪਵੇ ਤੇ ਉਹ ਅੰਦਰ ਚਲੀ ਜਾਵੇ।
ਠੀਕ। ਤੇ ਸਕੂਲ ਬੈਗ ਦੀਆਂ ਪੱਟੀਆਂ ਚੌੜੀਆਂ ਕਿਉਂ ਹੁੰਦੀਆਂ?
ਹਾਂ, ਇਹ ਉਲਟਾ ਹੋ ਗਿਆ। ਪੱਟੀਆਂ ਚੌੜੀਆਂ, ਮਤਲਬ ਏਰੀਆ ਵੱਧ, ਤਾਂ ਕਿ ਬੈਗ ਦਾ ਭਾਰ, ਜਿਹੜਾ ਇੱਕ ਬਲ ਹੈ, ਜ਼ਿਆਦਾ ਏਰੀਏ ਤੇ ਵੰਡਿਆ ਜਾਵੇ ਤੇ ਮੋਢਿਆਂ ਤੇ ਦਬਾਅ ਘੱਟ ਪਵੇ।
ਅੱਛਾ, ਮਤਲਬ ਏਰੀਆ ਵਧਾ ਕੇ ਦਬਾਅ ਘਟਾ ਦਿੱਤਾ। ਬਹੁਤ ਵਧੀਆ ਸਮਝ ਆਇਆ।
ਹੂੰ ਹੂੰ
ਅੱਛਾ, ਜਿਵੇਂ ਠੋਸ ਚੀਜ਼ਾਂ ਦਬਾਅ ਪਾਉਂਦੀਆਂ, ਉਵੇਂ ਤਰਲ ਮਤਲਬ ਪਾਣੀ, ਤੇਲ ਤੇ ਗੈਸਾਂ ਜਿਵੇਂ ਹਵਾ, ਇਹ ਵੀ ਦਬਾਅ ਪਾਉਂਦੀਆਂ ਨੇ?
ਹੂੰ ਹੂੰ ਹਾਂਜੀ, ਬਿਲਕੁਲ। ਤਰਲ ਤੇ ਗੈਸਾਂ ਦੋਵੇਂ ਹੀ ਦਬਾਅ ਪਾਉਂਦੀਆਂ ਤੇ ਇਹਨੂੰ ਸਮਝਾਉਣ ਲਈ ਪਾਠ 'ਚ ਕੁਝ ਬੜੀਆਂ ਵਧੀਆ ਐਕਟੀਵਿਟੀਜ਼ ਨੇ।
ਹਾਂ, ਮੈਂ ਦੇਖੀਆਂ ਸੀ।
ਹੂੰ
ਪਹਿਲੀ ਉਹ ਹੈਗੀ ਆ ਪਾਣੀ ਦੇ ਗਲਾਸ ਵਾਲੀ।
ਹੂੰ
ਪਾਣੀ ਨਾਲ ਭਰ ਕੇ ਉੱਤੇ ਗੱਤਾ ਰੱਖ ਕੇ ਉਲਟਾ ਕਰ ਦਿਓ, ਪਾਣੀ ਡੁੱਲਦਾ ਨਹੀਂ।
ਹੂੰ ਹਾਂ, ਇਹ ਬੜੇ ਕਮਾਲ ਦੀ ਐਕਟੀਵਿਟੀ ਹੈ।
ਇਹ ਕਿਵੇਂ?
ਜਦੋਂ ਗਲਾਸ ਪੂਰਾ ਭਰ ਕੇ ਗੱਤੇ ਨਾਲ ਢੱਕ ਕੇ ਉਲਟਾ ਕਰਦੇ ਹਾਂ ਤਾਂ ਗੱਤਾ ਡਿੱਗਦਾ ਨਹੀਂ।
ਹਾਂ, ਕਿਉਂ?
ਕਿਉਂਕਿ ਜਿਹੜੀ ਬਾਹਰ ਹਵਾ ਹੈ ਆਪਣੇ ਆਲੇ ਦੁਆਲੇ, ਉਹ ਗੱਤੇ ਨੂੰ ਹੇਠਾਂ ਤੋਂ ਉੱਪਰ ਨੂੰ ਧੱਕਾ ਮਾਰ ਰਹੀ ਹੈ, ਦਬਾਅ ਪਾ ਰਹੀ ਹੈ।
ਅੱਛਾ।
ਤੇ ਇਹ ਹਵਾ ਦਾ ਉੱਪਰ ਨੂੰ ਲੱਗਣ ਵਾਲਾ ਦਬਾਅ, ਜਿਹਨੂੰ ਵਾਯੂਮੰਡਲੀ ਦਬਾਅ ਕਹਿੰਦੇ ਐ, ਉਹ ਗਲਾਸ ਤੇ ਪਾਣੀ ਦੇ ਭਾਰ ਜਿਹੜਾ ਥੱਲੇ ਨੂੰ ਦਬਾ ਰਿਹਾ ਤੋਂ ਜ਼ਿਆਦਾ ਹੁੰਦਾ ਹੈ। ਇਸ ਲਈ ਗੱਤਾ ਨਹੀਂ ਡਿੱਗਦਾ।
ਵਾਹ, ਮਤਲਬ ਹਵਾ ਦਾ ਇੰਨਾ ਜ਼ੋਰ!
ਹਾਂਜੀ, ਇਸ ਤੋਂ ਪਤਾ ਲੱਗਦਾ ਹੈ ਕਿ ਹਵਾ ਦਬਾਅ ਪਾਉਂਦੀ ਹੈ।
ਠੀਕ। ਅਗਲੀ ਐਕਟੀਵਿਟੀ ਇੱਕ ਪਾਈਪ ਦੇ ਥੱਲੇ ਰਬੜ ਦੀ ਸ਼ੀਟ ਬੰਨ੍ਹਣ ਵਾਲੀ ਸੀ। ਉਹਦਾ ਕੀ ਮਕਸਦ ਹੈ?
ਉਹਦੇ 'ਚ ਕੀ ਕਰਦੇ ਐ, ਇੱਕ ਖਾਲੀ ਪਾਈਪ ਦੇ ਮੂੰਹ ਤੇ ਨਾ ਢਿੱਲੀ ਜਿਹੀ ਰਬੜ ਦੀ ਸ਼ੀਟ ਬੰਨ੍ਹ ਦਿੰਦੇ ਐ, ਫਿਰ ਉੱਪਰੋਂ ਪਾਣੀ ਪਾਉਂਦੇ ਐ।
ਹਾਂ। ਹੂੰ।
ਜਿਵੇਂ-ਜਿਵੇਂ ਪਾਈਪ 'ਚ ਪਾਣੀ ਦਾ ਲੈਵਲ ਉੱਚਾ ਹੁੰਦਾ ਹੈ, ਉਹ ਰਬੜ ਦੀ ਸ਼ੀਟ ਥੱਲੇ ਨੂੰ ਹੋਰ ਜ਼ਿਆਦਾ ਫੁੱਲਦੀ ਜਾਂਦੀ ਹੈ।
ਅੱਛਾ।
ਇਹ ਦਿਖਾਉਂਦਾ ਹੈ ਕਿ ਪਾਣੀ ਥੱਲੇ ਨੂੰ ਦਬਾਅ ਪਾ ਰਿਹਾ ਹੈ, ਤੇ ਜਿੰਨਾ ਪਾਣੀ ਵੱਧ, ਮਤਲਬ ਜਿੰਨੀ ਪਾਣੀ ਦੀ ਉਚਾਈ ਵੱਧ, ਉਨਾ ਹੀ ਰਬੜ ਵੱਧ ਫੁੱਲਦਾ, ਮਤਲਬ ਦਬਾਅ ਵੀ ਵੱਧ।
ਤਾਂ ਇਸ ਦਾ ਮਤਲਬ ਹੋਇਆ ਕਿ ਤਰਲ ਦਾ ਦਬਾਅ ਉਹਦੀ ਉਚਾਈ ਤੇ ਨਿਰਭਰ ਕਰਦਾ ਹੈ।
ਬਿਲਕੁਲ, ਜਿੰਨੀ ਜ਼ਿਆਦਾ ਉਚਾਈ ਜਾਂ ਕਹਿ ਲਓ ਡੂੰਘਾਈ, ਓਨਾ ਜ਼ਿਆਦਾ ਦਬਾਅ।
ਅੱਛਾ, ਤਾਂ ਕਰਕੇ ਸ਼ਾਇਦ ਉਹ ਡੈਮ ਦੀਆਂ ਕੰਧਾਂ ਥੱਲਿਓਂ ਮੋਟੀਆਂ ਬਣਾਉਂਦੇ ਨੇ।
ਐਂ ਸਹੀ ਪਕੜਿਆ। ਡੈਮ 'ਚ ਪਾਣੀ ਬਹੁਤ ਡੂੰਘਾ ਹੁੰਦਾ, ਥੱਲੇ ਦਬਾਅ ਬਹੁਤ ਜ਼ਿਆਦਾ ਹੁੰਦਾ, ਇਸ ਲਈ ਕੰਧ ਮਜ਼ਬੂਤ ਤੇ ਮੋਟੀ ਚਾਹੀਦੀ ਹੈ।
ਇਹ ਗੱਲ ਅਗਲੀ ਐਕਟੀਵਿਟੀ 'ਚ ਵੀ ਦਿਸਦੀ ਹੈ, ਜਿੱਥੇ ਬੋਤਲ 'ਚ ਵੱਖ-ਵੱਖ ਉਚਾਈਆਂ ਤੇ ਮੋਰੀਆਂ ਕਰਦੇ ਹਾਂ।
ਹਾਂਜੀ, ਉਹਦੇ 'ਚ ਕੀ ਹੁੰਦਾ ਹੈ, ਇੱਕ ਬੋਤਲ ਦੇ ਇੱਕ ਪਾਸੇ ਉੱਪਰ ਥੱਲੇ ਤਿੰਨ ਚਾਰ ਮੋਰੀਆਂ ਕਰ ਦਿਓ, ਫਿਰ ਪਾਣੀ ਭਰੋ।
ਜੀ। ਹਾਂ।
ਤੁਸੀਂ ਦੇਖੋਗੇ ਸਭ ਤੋਂ ਥੱਲੇ ਵਾਲੀ ਮੋਰੀ 'ਚੋਂ ਪਾਣੀ ਸਭ ਤੋਂ ਦੂਰ ਜਾ ਕੇ ਡਿੱਗੇਗਾ।
ਜੀ।
ਜਿਹੜੀ ਥੋੜੀ ਉੱਪਰ ਹੈ ਉਹ 'ਚ ਥੋੜਾ ਨੇੜੇ, ਸਭ ਤੋਂ ਉੱਪਰ ਵਾਲੀ 'ਚੋਂ ਸਭ ਤੋਂ ਨੇੜੇ।
ਕਿਉਂਕਿ ਥੱਲੇ ਡੂੰਘਾਈ ਜ਼ਿਆਦਾ ਤੇ ਦਬਾਅ ਵੀ ਜ਼ਿਆਦਾ।
ਬਿਲਕੁਲ, ਇਹ ਸਿੱਧਾ ਦਿਖਾਉਂਦਾ ਹੈ ਕਿ ਡੂੰਘਾਈ ਵਧਣ ਨਾਲ ਤਰਲ ਦਾ ਦਬਾਅ ਵੱਧਦਾ ਹੈ।
ਠੀਕ ਹੈ। ਤੇ ਇੱਕ ਹੋਰ ਸੀ ਜਿੱਥੇ ਬੋਤਲ ਦੇ ਚਾਰੇ ਪਾਸੇ ਇੱਕੋ ਲੈਵਲ ਤੇ ਮੋਰੀਆਂ ਕਰਦੇ ਹਾਂ।
ਹਾਂ, ਉਹ ਇਹ ਦਿਖਾਉਣ ਲਈ ਹੈ ਕਿ ਤਰਲ ਸਿਰਫ ਥੱਲੇ ਨੂੰ ਹੀ ਨਹੀਂ, ਸਗੋਂ ਪਾਸਿਆਂ ਨੂੰ, ਮਤਲਬ ਬਰਤਨ ਦੀਆਂ ਕੰਧਾਂ ਤੇ ਵੀ ਦਬਾਅ ਪਾਉਂਦਾ ਹੈ।
ਅੱਛਾ।
ਜਦੋਂ ਇੱਕੋ ਲੈਵਲ ਤੇ ਚਾਰੇ ਪਾਸੇ ਮੋਰੀਆਂ ਕਰਕੇ ਪਾਣੀ ਭਰਦੇ ਹਾਂ, ਤਾਂ ਸਾਰੀਆਂ ਮੋਰੀਆਂ 'ਚੋਂ ਪਾਣੀ ਲਗਭਗ ਬਰਾਬਰ ਦੂਰੀ ਤੇ ਡਿੱਗਦਾ ਹੈ, ਮਤਲਬ ਇੱਕੋ ਡੂੰਘਾਈ ਤੇ ਹਰ ਪਾਸੇ ਦਬਾਅ ਬਰਾਬਰ ਹੁੰਦਾ ਹੈ।
ਸਮਝ ਗਿਆ, ਬਹੁਤ ਵਧੀਆ। ਅੱਛਾ, ਆਪਾਂ ਵਾਯੂਮੰਡਲੀ ਦਬਾਅ ਦੀ ਗੱਲ ਕੀਤੀ ਸੀ। ਇਹ ਵਾਯੂਮੰਡਲ ਹੈ ਕੀ ਚੀਜ਼ ਤੇ ਇਹ ਦਬਾਅ ਕਿੰਨਾ ਕੁ ਹੁੰਦਾ ਹੈ?
ਦੇਖੋ, ਆਪਣੀ ਧਰਤੀ ਦੇ ਆਲੇ-ਦੁਆਲੇ ਨਾ ਹਵਾ ਦਾ ਇੱਕ ਬਹੁਤ ਮੋਟਾ ਗਿਲਾਫ ਹੈ, ਸੈਂਕੜੇ ਕਿਲੋਮੀਟਰ ਉੱਚਾ। ਇਸ ਹਵਾ ਦੇ ਲਿਫਾਫੇ ਨੂੰ ਵਾਯੂਮੰਡਲ ਕਹਿੰਦੇ ਆ।
ਹੂੰ।
ਤੇ ਹਵਾ ਦਾ ਭਾਰ ਹੁੰਦਾ ਹੈ। ਇਹ ਸਾਰੀ ਹਵਾ ਆਪਣੇ ਭਾਰ ਕਰਕੇ ਧਰਤੀ ਤੇ ਤੇ ਸਾਡੇ ਸਾਰਿਆਂ ਤੇ ਲਗਾਤਾਰ ਦਬਾਅ ਪਾਉਂਦੀ ਰਹਿੰਦੀ ਹੈ। ਇਸੇ ਨੂੰ ਵਾਯੂਮੰਡਲੀ ਦਬਾਅ ਕਹਿੰਦੇ ਆ।
ਅੱਛਾ, ਤੇ ਪਾਠ 'ਚੋਂ ਰਬੜ ਦੇ ਚੂਸਕ, ਮਤਲਬ ਸਕਰ ਦੀ ਉਦਾਹਰਣ ਸੀ, ਉਹ ਕਿਵੇਂ ਕੰਮ ਕਰਦਾ ਹੈ?
ਹਾਂਜੀ, ਉਹ ਵੀ ਇਸੇ ਦਬਾਅ ਦਾ ਕਮਾਲ ਹੈ। ਜਦੋਂ ਆਪਾਂ ਸ਼ੱਕਰ ਨੂੰ ਕਿਸੇ ਪੱਧਰੀ ਚੀਕਣੀ ਥਾਂ, ਜਿਵੇਂ ਸ਼ੀਸ਼ੇ ਤੇ ਰੱਖ ਕੇ ਦੱਬਦੇ ਹਾਂ, ਤਾਂ ਉਹਦੇ ਥੱਲੇ ਫਸੀ ਹਵਾ ਬਾਹਰ ਨਿਕਲ ਜਾਂਦੀ ਹੈ।
ਹਾਂ।
ਹੁਣ ਸ਼ੱਕਰ ਦੇ ਅੰਦਰ ਤਾਂ ਹਵਾ ਦਾ ਦਬਾਅ ਬਹੁਤ ਘਟ ਗਿਆ, ਪਰ ਬਾਹਰੋਂ ਤਾਂ ਪੂਰਾ ਵਾਯੂਮੰਡਲੀ ਦਬਾਅ ਲੱਗ ਰਿਹਾ।
ਓਕੇ।
ਇਹੀ ਬਾਹਰਲਾ ਜ਼ਿਆਦਾ ਦਬਾਅ ਸ਼ੱਕਰ ਨੂੰ ਸ਼ੀਸ਼ੇ ਨਾਲ ਚਿਪਕਾ ਦਿੰਦਾ। ਜੇ ਆਪਾਂ ਖਿੱਚ ਕੇ ਲਾਉਣਾ ਹੋਵੇ ਤਾਂ ਕਾਫੀ ਜ਼ੋਰ ਲਾਉਣਾ ਪੈਂਦਾ, ਮਤਲਬ ਵਾਯੂਮੰਡਲੀ ਦਬਾਅ ਜਿੰਨਾ ਜਾਂ ਉਸ ਤੋਂ ਵੱਧ।
ਵਾਹ, ਮਤਲਬ ਸਾਡੇ ਉੱਪਰ ਹਰ ਵੇਲੇ ਇੰਨਾ ਦਬਾਅ ਹੈ, ਪਾਠ 'ਚ ਲਿਖਿਆ ਇਹ ਬਹੁਤ ਜ਼ਿਆਦਾ ਹੁੰਦਾ ਹੈ, ਤਾਂ ਫਿਰ ਆਪਾਂ ਪਿਚਕ ਕਿਉਂ ਨਹੀਂ ਜਾਂਦੇ ਇਹਦੇ ਥੱਲੇ, ਦੱਬ ਕਿਉਂ ਨਹੀਂ ਜਾਂਦੇ?
ਹਾਂ ਹਾਂ ਇਹ ਸਵਾਲ ਬਹੁਤ ਵਧੀਆ ਹੈ ਤੇ ਆਮ ਹੈ, ਹਰ ਕੋਈ ਸੋਚਦਾ ਹੈ।
ਹਾਂਜੀ।
ਇਹਦਾ ਕਾਰਨ ਬੜਾ ਮਜ਼ੇਦਾਰ ਹੈ।
ਅਸੀਂ ਇਸ ਲਈ ਨਹੀਂ ਪਿਚਕਦੇ ਕਿਉਂਕਿ ਸਾਡੇ ਸਰੀਰ ਦੇ ਅੰਦਰ ਵੀ ਦਬਾਅ ਹੈ।
ਅੰਦਰ ਵੀ?
ਹਾਂਜੀ, ਜਿਵੇਂ ਆਪਣੇ ਖੂਨ ਦਾ ਦਬਾਅ ਹੈ, ਬਲੱਡ ਪ੍ਰੈਸ਼ਰ, ਫੇਫੜਿਆਂ 'ਚ ਹਵਾ ਦਾ ਦਬਾਅ ਹੈ। ਇਹ ਅੰਦਰਲਾ ਦਬਾਅ ਬਾਹਰੋਂ ਲੱਗ ਰਹੇ ਵਾਯੂਮੰਡਲੀ ਦਬਾਅ ਨੂੰ ਨਾ ਬੈਲੈਂਸ ਕਰ ਦਿੰਦਾ, ਮਤਲਬ ਸੰਤੁਲਿਤ ਕਰ ਦਿੰਦਾ।
ਅੱਛਾ, ਜਿਵੇਂ ਰਸਾਕਸ਼ੀ 'ਚ ਦੋਵੇਂ ਪਾਸੇ ਬਰਾਬਰ ਜ਼ੋਰ ਲੱਗੇ।
ਬਿਲਕੁਲ ਐਂ ਸਮਝ ਲਓ, ਦੋਵੇਂ ਪਾਸਿਓਂ ਬਰਾਬਰ ਦਬਾਅ, ਇਸ ਲਈ ਕੋਈ ਅਸਰ ਨਹੀਂ ਹੁੰਦਾ। ਸਾਨੂੰ ਮਹਿਸੂਸ ਹੀ ਨਹੀਂ ਹੁੰਦਾ ਆਮ ਤੌਰ ਤੇ।
ਕਮਾਲ ਹੈ, ਮਤਲਬ ਆਪਣਾ ਸਰੀਰ ਕੁਦਰਤੀ ਤੌਰ ਤੇ ਇਹਨੂੰ ਕਾਊਂਟਰ ਕਰਦਾ। ਵਾਹ, ਇਹ ਸਾਰਾ ਕੁਝ ਬਹੁਤ ਵਧੀਆ ਸਮਝ ਆ ਗਿਆ। ਅੱਛਾ, ਪਾਠ ਦੇ ਅਖੀਰ 'ਚ ਨਾ ਅਭਿਆਸ ਲਈ ਕੁਝ ਸਵਾਲ ਨੇ। ਕੀ ਆਪਾਂ ਇੱਕ ਦੋ ਸਵਾਲ ਦੇਖ ਸਕਦੇ ਹਾਂ, ਬਸ ਰਿਵੀਜ਼ਨ ਲਈ?
ਹਾਂ ਹਾਂ ਬਿਲਕੁਲ। ਸਾਰੇ ਤਾਂ ਨਹੀਂ, ਪਰ ਮੁੱਖ ਗੱਲਾਂ ਪੱਕੀਆਂ ਹੋ ਜਾਣਗੀਆਂ। ਜਿਵੇਂ ਇੱਕ ਸਹੀ ਗਲਤ ਹੈ, ਰਗੜ ਬਲ ਇੱਕ ਗੈਰ ਸੰਪਰਕ ਬਲ ਹੈ। ਕੀ ਲੱਗਦਾ, ਸਹੀ ਜਾਂ ਗਲਤ?
ਹੁਣੇ ਗੱਲ ਕੀਤੀ ਸੀ, ਰਗੜ ਲਈ ਤਾਂ ਛੂਣਾ ਜ਼ਰੂਰੀ ਹੈ, ਤਾਂ ਇਹ ਸੰਪਰਕ ਬਲ ਹੋਇਆ, ਮਤਲਬ ਇਹ ਤਾਂ ਗਲਤ ਹੋ ਗਿਆ।
ਬਿਲਕੁਲ ਸਹੀ। ਇੱਕ ਖਾਲੀ ਥਾਂ ਦੇਖੋ, ਪ੍ਰਤੀ ਇਕਾਈ ਖੇਤਰਫਲ ਤੇ ਲੱਗ ਰਹੇ ਨੂੰ ਨੂੰ ਆਖਦੇ ਹਨ। ਕੀ ਆਊਗਾ ਇੱਥੇ?
ਇਹ ਤਾਂ ਦਬਾਅ ਦੀ ਪਰਿਭਾਸ਼ਾ ਹੈ। ਅ, ਪ੍ਰਤੀ ਇਕਾਈ ਖੇਤਰਫਲ ਤੇ ਲੱਗ ਰਹੇ ਬਲ ਨੂੰ ਦਬਾਅ ਆਖਦੇ ਹਨ।
ਸ਼ਾਬਾਸ਼। ਤੇ ਇੱਕ ਸੋਚੋ ਤੇ ਉੱਤਰ ਦਿਓ ਵਾਲਾ ਸਵਾਲ, ਜਿਹਦਾ ਜਵਾਬ ਹੁਣੇ ਲੱਭਿਆ ਸੀ, ਆਪਾਂ ਵਾਯੂਮੰਡਲੀ ਦਬਾਅ ਹੇਠ ਪਿਚਕਦੇ ਕਿਉਂ ਨਹੀਂ?
ਕਿਉਂਕਿ ਆਪਣੀ ਸਰੀਰ ਦਾ ਅੰਦਰਲਾ ਦਬਾਅ ਬਾਹਰਲੇ ਦਬਾਅ ਨੂੰ ਬੈਲੈਂਸ ਕਰ ਦਿੰਦਾ ਹੈ।
ਬਿਲਕੁਲ ਠੀਕ। ਲਓ ਜੀ, ਮੁੱਖ ਗੱਲਾਂ ਦੁਹਰਾਈਆਂ ਗਈਆਂ। ਬਾਕੀ ਸਵਾਲ ਸਟੂਡੈਂਟਸ ਆਪ ਕੋਸ਼ਿਸ਼ ਕਰ ਸਕਦੇ ਨੇ।
ਹਾਂਜੀ, ਤਾਂ ਇਹ ਸੀ ਆਪਣੀ ਅੱਜ ਦੀ ਗੱਲਬਾਤ ਅੱਠਵੀਂ ਜਮਾਤ ਦੇ ਪਾਠ ਬਲ ਅਤੇ ਦਬਾਅ ਬਾਰੇ। ਆਪਾਂ ਸਮਝਿਆ ਕਿ ਬਲ ਕੀ ਹੈ, ਧੱਕਾ ਜਾਂ ਖਿੱਚ, ਇਹਦੀਆਂ ਕਿਸਮਾਂ, ਸੰਪਰਕ ਤੇ ਗੈਰ ਸੰਪਰਕ।
ਹਾਂ, ਫਿਰ ਆਪਾਂ ਦਬਾਅ ਦੀ ਗੱਲ ਕੀਤੀ ਕਿ ਉਹ ਬਲ ਤੇ ਖੇਤਰਫਲ ਤੇ ਕਿਵੇਂ ਨਿਰਭਰ ਕਰਦਾ, ਤਿੱਖੀਆਂ ਚੀਜ਼ਾਂ ਦਾ ਵੱਧ ਦਬਾਅ।
ਤੇ ਫਿਰ ਤਰਲਾਂ ਤੇ ਗੈਸਾਂ ਦਾ ਦਬਾਅ, ਖਾਸ ਕਰਕੇ ਪਾਣੀ ਦਾ ਡੂੰਘਾਈ ਨਾਲ ਵਧਣਾ ਤੇ ਵਾਯੂਮੰਡਲੀ ਦਬਾਅ।
ਹਾਂਜੀ, ਉਮੀਦ ਹੈ ਕਿ ਸਾਰੀ ਗੱਲਬਾਤ, ਖਾਸ ਕਰਕੇ ਐਕਟੀਵਿਟੀਜ਼ ਦੀ ਵਿਆਖਿਆ, ਸਾਰਿਆਂ ਲਈ, ਖਾਸ ਕਰ ਵਿਦਿਆਰਥੀਆਂ ਲਈ ਫਾਇਦੇਮੰਦ ਰਹੀ ਹੋਵੇਗੀ ਤੇ ਕਨਸੈਪਟਸ ਕਲੀਅਰ ਹੋਏ ਹੋਣਗੇ।
ਬਿਲਕੁਲ। ਤੇ ਜਾਂਦੇ ਜਾਂਦੇ ਇੱਕ ਸਵਾਲ ਛੱਡ ਜਾਂਦੇ ਹਾਂ ਸਾਰਿਆਂ ਲਈ। ਹੁਣ ਜਦੋਂ ਤੁਸੀਂ ਆਲੇ ਦੁਆਲੇ ਦੇਖੋ ਤਾਂ ਕੀ ਤੁਸੀਂ ਰੋਜ਼ ਦੀ ਜ਼ਿੰਦਗੀ 'ਚ ਬਲ ਤੇ ਦਬਾਅ ਦੀਆਂ ਹੋਰ ਉਦਾਹਰਨਾਂ ਲੱਭ ਸਕਦੇ ਹੋ?
ਹਾਂ, ਸੋਚੋ, ਜਿਵੇਂ ਸਟ੍ਰਾਅ ਨਾਲ ਜੂਸ ਪੀਣਾ ਜਾਂ ਕਿਸੇ ਭਾਰੀ ਚੀਜ਼ ਦਾ ਨਰਮ ਜ਼ਮੀਨ 'ਚ ਧੱਸ ਜਾਣਾ, ਇਹਨਾਂ ਪਿੱਛੇ ਕੀ ਵਿਗਿਆਨ ਹੈ?
ਬਹੁਤ ਵਧੀਆ, ਕੋਸ਼ਿਸ਼ ਕਰਿਓ ਲੱਭਣ ਦੀ।
ਤੇ ਜੇ ਤੁਹਾਨੂੰ ਅੱਜ ਦੀ ਇਹ ਗੱਲਬਾਤ ਚੰਗੀ ਲੱਗੀ, ਜਾਣਕਾਰੀ ਭਰਪੂਰ ਲੱਗੀ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ, ਸਹੇਲੀਆਂ, ਕਲਾਸਮੇਟਸ ਨਾਲ ਸ਼ੇਅਰ ਵੀ ਕਰਿਓ।
ਹਾਂਜੀ, ਤਾਂ ਕਿ ਉਹ ਵੀ ਇਹ ਸਿੱਖ ਸਕਣ। ਚੰਗਾ ਜੀ, ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਨਾਲ।
ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।